ਦੇਸ਼ ਦੀ ਸੰਸਦ ਵਿੱਚ ਬੀਤੇ ਦਿਨੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਦਿੱਤੇ ਗਏ ਬਿਆਨ ਨੂੰ ਕਾਂਗਰਸ ਨੇ ਕਰੜੇ ਹੱਥੀਂ ਲੈਂਦੇ ਹੋਏ ਅੱਜ ਫਾਜ਼ਿਲਕਾ ਵਿੱਚ ਰੋਸ ਮਾਰਚ ਕੱਢਿਆ, ਜਿਸ ਦੀ ਅਗਵਾਈ ਜ਼ਿਲ੍ਹਾ ਕਾਂਗਰਸ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਵੱਲੋਂ ਕੀਤੀ ਗਈ, ਜਿਸ ਵਿੱਚ ਮੌਜੂਦਾ ਸਾਂਸਦ ਸਰਦਾਰ ਸ਼ੇਰ ਸਿੰਘ ਘੁਬਾਇਆ, ਅਬੋਹਰ ਤੋਂ ਕਾਂਗਰਸ ਕਮੇਟੀ, ਜਲਾਲਾਬਾਦ ਤੋਂ ਸਾਬਕਾ ਮੰਤਰੀ ਹੰਸਰਾਜ ਜੋਸਨ ਅਤੇ ਅਰਨੀਵਾਲਾ ਤੋਂ ਕਾਂਗਰਸ ਦੇ ਬੀਡੀ ਕਾਲੜਾ ਸਹਿਤ ਸੁਖਵੰਤ ਸਿੰਘ ਬਰਾੜ ਖੂਈਖੇੜਾ ਤੋਂ ਵਿਸ਼ੇਸ਼ ਤੌਰ ਤੇ ਪੁੱਜੇ, ਜਿਨ੍ਹਾਂ ਵੱਲੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਅਸਤੀਫਾ ਮੰਗਿਆ ਗਿਆ ਅਤੇ ਕਿਹਾ ਗਿਆ ਕਿ ਜੇਕਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਨਹੀਂ ਦਿੰਦੇ ਤਾਂ ਕਾਂਗਰਸ ਇਸ ਸੰਘਰਸ਼ ਨੂੰ ਤਿੱਖਾ ਕਰਕੇ ਦੇਸ਼ ਦੇ ਮੋਦੀ ਸਰਕਾਰ ਵੱਲ ਮੋੜ ਦੇਵੇਗੀ, ਜਿਸ ਦੀ ਜ਼ਿੰਮੇਵਾਰੀ ਦੇਸ਼ ਦੀ ਮੋਦੀ ਸਰਕਾਰ ਦੀ ਹੋਵੇਗੀ। ਅਤੇ ਇਸ ਮੌਕੇ ਬੋਲਦੇ ਹੋਏ ਵੱਖ-ਵੱਖ ਆਗੂਆਂ ਅਤੇ ਲੀਡਰਾਂ ਨੇ ਕਿਹਾ ਕਿ ਅਮਿਤ ਸ਼ਾਹ ਜੇਕਰ ਮਾਫੀ ਨਹੀਂ ਮੰਗਦੇ ਤਾਂ ਦੇਸ਼ ਦੇ ਵਿੱਚ ਕੜਾ ਸੰਘਰਸ਼ ਹੋਵੇਗਾ, ਕਿਉਂਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਸੰਵਿਧਾਨ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਅਪਮਾਨ ਕੀਤਾ ਹੈ, ਜੋ ਵੀ ਸਹਿਣੀय ਨਹੀਂ ਹੈ। ਅਤੇ ਇੱਥੇ ਬੋਲਦੇ ਕਿਹਾ ਕਿ ਜੋ ਝੂਠੇ ਪਰਚੇ ਵਿਰੋਧੀ ਧਿਰ ਦੇ ਲੀਡਰ ਸ਼੍ਰੀ ਰਾਹੁਲ ਗਾਂਧੀ ਤੇ ਭਾਜਪਾ ਵੱਲੋਂ ਕਰਾਏ ਗਏ ਹਨ, ਉਹ ਵੀ ਰੱਦ ਕੀਤੇ ਜਾਣ। ਜੇਕਰ ਰੱਦ ਨਹੀਂ ਹੁੰਦੇ ਤਾਂ ਸੰਘਰਸ਼ ਹੋਰ ਤੇਜ਼ ਹੋਵੇਗਾ। ਅਤੇ ਇੱਥੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਖਬਰ ਵੇਖੋ।
ਕਿਸ ਤਰ੍ਹਾਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਆ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਭਾਜਪਾ ਦੇ ਆਗੂ ਔਰ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਉਹਨਾਂ ਦਾ ਨਾਮ ਲੈ ਕੇ ਉਹਨਾਂ ਦੇ ਉੱਤੇ ਜਾਤੀ ਚੋਟ ਕੀਤੀ ਹੈ, ਇਹ ਨਾ ਸਹਿਣਯੋਗ ਹੈ, ਕਿਉਂਕਿ ਬਾਜ ਭਾਜਪਾ ਸੰਵਿਧਾਨ ਦੀਆਂ ਗੱਲਾਂ ਤਾਂ ਕਰਦੀ ਹੈ, ਪਰ ਹਕੀਕਤ 'ਚ ਉਹ ਦੇਸ਼ ਦੇ ਸੰਵਿਧਾਨ ਨੂੰ ਮੰਨਣਾ ਨਹੀਂ ਔਰ ਉਹ ਬਾਬਾ ਸਾਹਿਬ ਭੀਮ ਰਾਓ ਦਾ ਵੀ ਅੰਬੇਦਕਰ ਦਾ ਵੀ ਅਪਮਾਨ ਕਰਦੀ ਹੈ ਜਾਂ ਹੋਰ ਦੂਸਰੇ ਲੋਕਾਂ ਦਾ ਵੀ ਲਗਾਤਾਰ ਅਪਮਾਨ ਕਰਦੀ ਹੈ। ਔਰ ਇਹਨਾਂ ਦੀ ਕੋਸ਼ਿਸ਼ ਹਮੇਸ਼ਾ ਇਹੀ ਰਹੀ ਹੈ ਕਿ ਕੱਲ ਨੂੰ, ਸਾਨੂੰ ਤਾਂ ਇਹ ਡਰ ਹੈ ਕਿ ਜਿਹੜੇ ਹਿਸਾਬ ਨਾਲ ਇਹ ਚੱਲ ਰਹੇ ਹੈ, ਕਿਤੇ ਕੱਲ ਨੂੰ ਇਸ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਜਿਹੜੀ ਲਗਾਤਾਰ ਕਰ ਰਹੇ, ਉਹਦੇ ਵਿੱਚ ਕਾਮਯਾਬ ਨਾ ਹੋਵੇ।
ਤੇ ਜੇਕਰ ਜੋ ਤੁਸੀਂ ਮੰਗ ਕਰ ਰਹੇ ਹੋ ਅਮਿਤ ਸ਼ਾਹ ਦੀ ਮਾਫੀ ਦੀ, ਅਮਿਤ ਸ਼ਾਹ ਨਹੀਂ ਮੰਗਦੇ ਤਾਂ ਅਗਲਾ ਕਦਮ ਤੁਹਾਡੇ ਵੱਲੋਂ ਕੀ ਹੋਏਗਾ ਜੀ?
ਇਹ ਕਾਂਗਰਸ ਦੀ ਹਾਈ ਕਮਾਂਡ ਜੋ ਪ੍ਰੋਗਰਾਮ ਖੜਗੇ ਜੀ, ਰਾਹੁਲ ਗਾਂਧੀ ਜੀ ਤੈਅ ਕਰਨਗੇ, ਇਹ ਹੇਠਲੇ ਲੈਵਲ ਤੱਕ ਉਸ ਨੂੰ ਇੰਪਲੀਮੈਂਟ ਕੀਤਾ ਜਾਊਗਾ, ਉਸ ਨੂੰ ਮੰਨਿਆ ਜਾਊਗਾ ਔਰ ਘਰ ਘਰ, ਮਹੱਲੇ ਮਹੱਲੇ, ਪਿੰਡ ਪਿੰਡ, ਗਲੀ ਗਲੀ ਜਾਇਆ ਜਾਊਗਾ।
ਕਿਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਐਮਪੀ ਸਾਹਿਬ?
ਦੇਖੋ, ਦੇਸ਼ ਦੇ ਵਿੱਚ ਸੰਵਿਧਾਨ ਨੂੰ ਬਚਾਉਣ ਵਾਸਤੇ ਬਾਬਾ ਭੀਮ ਰਾਓ ਜੋ ਕਾਂਗਰਸ ਪਾਰਟੀ ਨੇ ਇਸ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਜਿੱਤ ਹਾਸਲ ਕੀਤੀ ਹੈ, ਜਿਹੜੀ ਬੀਜੇਪੀ ਕਹਿ ਰਹੀ ਸੀ ਕਿ ਸਾਡੀ ਚਾਰ ਸੌ ਤੋਂ ਪਾਰ ਜਿਹੜੀਆਂ ਸਾਡੀਆਂ ਸੀਟਾਂ ਹੈ, ਚਾਰ ਸੌ ਤੋਂ ਪਾਰ ਇਸ ਕਰਕੇ ਕਹਿ ਰਹੇ ਸੀ ਕਿ ਅਸੀਂ ਸੰਵਿਧਾਨ ਜਿਹੜਾ ਹੈ, ਜੋ ਡਾਕਟਰ ਭੀਮ ਰਾਓ ਅੰਬੇਦਕਰ ਦਾ ਜੋ ਬਣਿਆ ਸੰਵਿਧਾਨ, ਨੂੰ ਖਤਮ ਕਰਨਾ ਹੈ ਤੇ ਦੇਸ਼ ਦੇ ਵਿੱਚ ਡੈਮੋਕ੍ਰੇਸੀ ਖਤਮ ਕਰਨੀ ਹੈ।
ਉਸ ਕਰਕੇ ਪੰਜਾਬ ਨਹੀਂ, ਪੂਰੇ ਦੇਸ਼ ਦੇ ਦੇ ਲੋਕਾਂ ਨੇ ਕਾਂਗਰਸ ਪਾਰਟੀ ਦਾ ਸਾਥ ਦਿੱਤਾ ਤੇ ਬੀਜੇਪੀ ਆਪਣੀ ਇਕੱਲੀ ਸਰਕਾਰ ਹੀ ਨਹੀਂ ਬਣਾ ਸਕੀ, ਜਿਹੜੀ ਦੇਖ ਰਹੀ ਸੀ ਕਿ ਅਸੀਂ ਟੂ ਥਰਡ ਮੈਜੋਰਟੀ ਲੈ ਕੇ ਆਵਾਂਗੇ। ਤੇ ਇਹ ਬੌਖਲਾਹਟ ਵਿੱਚ ਆ ਕੇ ਇਹਨਾਂ ਦੇ ਦੇਸ਼ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜੋ ਪਾਰਲੀਮੈਂਟ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੇ ਦੇ ਅਪਸ਼ਬਦ ਬੋਲੇ ਹੈ, ਅਪਸ਼ਬਦ ਕਹੇ ਹੈ, ਜਿਹੜੇ ਇੱਕ ਵਿਦਵਾਨ ਨੇ, ਜਿਨ੍ਹਾਂ ਨੇ ਦੇਸ਼ ਦੀ ਦਾ ਸੰਵਿਧਾਨ ਲਿਖਿਆ, ਦੇਸ਼ ਦਾ ਸੰਵਿਧਾਨ ਕਾਂਗਰਸ ਪਾਰਟੀ ਨੇ ਲਾਗੂ ਕੀਤਾ, ਔਰ ਉਸ ਜਿਹੜੇ ਉਹ ਜਿਹੇ ਸ਼ਬਦ ਕਹਿਣੇ ਉਹ ਬੜੇ ਮੰਦਭਾਗੇ ਆ, ਜਿਹੜੇ ਪੂਰੇ ਦੇਸ਼ ਦੇ ਲੋਕ ਨੇ ਪਸੰਦ ਨਹੀਂ ਕੀਤੇ। ਔਰ ਪਾਰਲੀਮੈਂਟ ਜਦੋਂ ਉਹਨਾਂ ਨੇ ਸ਼ਬਦ ਬੋਲੇ ਤਾਂ ਸਾਡੀ ਪਾਰਟੀ ਨੇ ਇਹਦਾ ਵਿਰੋਧ ਕੀਤਾ ਕਿ ਇਸ ਗੱਲ ਦੀ ਮੁਆਫੀ ਮੰਗੇ ਅਮਿਤ ਸ਼ਾਹ ਕਿ ਮੈਂ ਗਲਤ ਜਿਹੇ ਲਫ਼ਜ਼ ਕਹੇ, ਪਰ ਉਹ ਮੁਆਫੀ ਮੰਗਣ ਦੀ ਬਜਾਏ ਉਹਨਾਂ ਨੇ ਉਹ ਟਸ ਤੋਂ ਮਸ ਨਹੀਂ ਹੋਏ, ਜਿਸ ਕਰਕੇ ਅਸੀਂ ਪ੍ਰੋਟੈਸਟ ਕੀਤਾ ਤੇ ਉਸ ਨੂੰ ਅੱਗੇ ਵਧਾਉਂਦੇ ਹੋਏ ਔਰ ਅੱਜ ਨੌਬਤ ਇੱਥੇ ਆ ਗਈ ਕਿ ਅਸੀਂ ਪ੍ਰਧਾਨ ਮੰਤਰੀ ਨੂੰ ਪਾਰਲੀਮੈਂਟ ਵਿੱਚ ਜਾ ਕੇ ਇਹਦੇ ਜਿਹੜਾ ਰਿਜ਼ਾਈਨ ਲਿਆ ਜਾਏ, ਜੇ ਰਿਜ਼ਾਈਨ ਨਹੀਂ ਕਰਦਾ ਤੇ ਇਹਨੂੰ ਪ- ਜਿਹੜਾ ਸਹੀ ਦੇ ਅਹੁਦੇ ਤੋਂ ਉਤਾਰਤਾ ਜਾਏ। ਉਹ ਵੀ ਉਹਨਾਂ ਨੇ ਕੋਈ, ਕਿਉਂਕਿ ਮਿਲੀ ਭੁਗਤ ਹੈ, ਇੱਕੋ ਕੁਛ ਹੈ, ਉਹ ਨਹੀਂ ਕਰੇ। ਇਸ ਤਰ੍ਹਾਂ ਦਾ ਇਹ ਮਾਹੌਲ ਪੈਦਾ। ਫਿਰ ਉਸ ਤੋਂ ਬਾਅਦ ਰਾਹੁਲ ਗਾਂਧੀ ਜੀ ਦੇ ਉੱਪਰ ਅਸੀਂ ਅ, ਡਾਕਟਰ ਭੀਮ ਰਾਓ ਅੰਬੇਡਕਰ ਦੇ ਤੇ ਬੁੱਤ ਦੇ ਕੋਲ ਖਲੋ ਕੇ ਪ੍ਰੋਟੈਸਟ ਕੀਤਾ। ਜਦੋਂ ਪਾਰਲੀਮੈਂਟ ਜਾਣ ਲੱਗੇ ਤਾਂ ਉਹਨਾਂ ਨੇ ਰਸਤਾ ਰੋਕ ਲਿਆ। ਦੇਖੋ, ਅੱਜ ਤੱਕ ਕਦੇ ਇਸ ਤਰ੍ਹਾਂ ਸੰਵਿਧਾਨ ਵਿੱਚ ਕਦੇ ਹੋਇਆ ਹੀ ਨਹੀਂ ਕਿ ਜਿਹੜੀ ਰੂਲਿੰਗ ਪਾਰਟੀ ਹੈ ਉਹ ਪਾਰਲੀਮੈਂਟ ਜਾਣ ਤੋਂ ਅੱਗੋਂ ਰਸਤੇ ਵਿੱਚ ਕੰਧ ਬਣ ਕੇ ਖੜੇ ਹੋ ਜਾਣ। ਤੇ ਅੱਗੋਂ ਖ- ਖੜੇ ਹੋਏ ਜਦੋਂ ਅਸੀਂ ਅੰਦਰ ਜਾ ਰਹੇ ਸੀ, ਰਾਹੁਲ ਜੀ ਮੇਰੇ ਤੋਂ ਦੋ ਕਦਮ ਅੱਗੇ ਸੀ ਤੇ ਉਹ ਵੀ ਨਿਕਲ ਰਹੇ ਸੀ, ਤੇ ਉਹਨਾਂ ਦੇ ਕਿਸੇ ਆਪਸ ਵਿੱਚ ਜਦੋਂ ਇਕੱਠੇ ਸੀ, ਗੁੱਥਮ ਗੁੱਥਾ ਹੋਏ, ਤਾਂ ਉਹਨਾਂ ਦਾ ਇੱਕ ਮੈਂਬਰ ਪਾਰਲੀਮੈਂਟ ਡਿੱਗ ਗਿਆ। ਜਦੋਂ ਮਾਮੂਲੀ ਜਿਹੀ ਚੋਟ ਆਈ ਤੇ ਉਹਨਾਂ ਨੇ ਜਾ ਕੇ ਐਫ ਆਈ ਆਰ ਲੌਜ ਕਰਾਤੀ, ਥਾਣੇ ਜਾ ਕੇ ਅਹ, ਡਾਕਟਰ ਪਰਚਾ ਕਰਾਤਾ ਰਾਹੁਲ ਗਾਂਧੀ ਦੇ ਖਿਲਾਫ, ਜਿਹੜਾ ਕਿ ਬਿਲਕੁਲ ਹੀ ਉਹਨਾਂ ਦਾ ਕੋਈ ਕਸੂਰ ਹੀ ਨਹੀਂ ਸੀ। ਤੋ ਇਸ ਕਰਕੇ ਉਹਨੂੰ ਅਸੀਂ ਰੋਕਣ ਵਾਸਤੇ ਸਾਰਾ ਜਿਹੜਾ ਪੂਰੇ ਦੇਸ਼ ਦੇ ਜਿਹੜੇ ਮੈਂਬਰ ਪਾਰਲੀਮੈਂਟ, ਜ਼ਿਲ੍ਹਾ ਪ੍ਰਧਾਨ ਨੇ, ਉਹ ਆਪੋ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਰੋਸ ਮਾਰਚ ਕਰਕੇ ਡੀਸੀ ਨੂੰ ਮੈਮੋਰੰਡਮ ਦੇ ਕੇ ਤੇ ਉਹ ਇਸ ਤਰ੍ਹਾਂ ਦਾ ਪ੍ਰੋਟੈਸਟ ਜਿਹੜਾ ਕੀਤਾ।
ਅਮਿਤ ਸ਼ਾਹ ਜੀ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸੰਸਦ ਦੇ ਵਿੱਚ ਅਪਮਾਨ ਕੀਤਾ ਗਿਆ, ਉਹਦੇ ਖਿਲਾਫ ਜਿਹੜਾ ਅੱਜ ਡਿਸਟ੍ਰਿਕਟ ਹੈੱਡਕੁਆਟਰ ਤੇ ਕਾਂਗਰਸ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਕਿ ਜਿਨ੍ਹਾਂ ਨੇ ਆਪਣੇ ਦੇਸ਼ ਲਈ ਸੰਵਿਧਾਨ ਦਿੱਤਾ ਔਰ ਉਹਨਾਂ ਦਾ ਹੀ ਅਪਮਾਨ ਜਿਹੜਾ ਉਹ ਇਸ ਤਰ੍ਹਾਂ ਕਰ ਰਹੇ ਨੇ। ਦੇਸ਼ ਦਾ ਹੋਮ ਮਿਨਿਸਟਰ ਇਸ ਤਰ੍ਹਾਂ ਅਪਮਾਨ ਕਰੇ ਤਾਂ ਮੈਂ ਸਮਝਦਾ ਬੜਾ ਨਿੰਦਣਯੋਗ ਹੈ। ਅਮਿਤ ਸ਼ਾਹ ਜੀ ਨੂੰ ਅਸਤੀਫਾ ਦੇਣਾ ਚਾਹੀਦਾ।
ਜੇਕਰ ਨਹੀਂ ਦਿੰਦਾ, ਅਗਲਾ ਕਦਮ ਕੀ ਹੋਏਗਾ ਜੀ?
ਅਸੀਂ ਹੁਣ ਅੱਜ ਤਾਂ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅੱਗੇ ਜੋ ਸਾਡੀ ਪਾਰਟੀ ਵੱਲੋਂ ਹੁਕਮ ਹੋਊਗਾ, ਅਸੀਂ ਅਹ, ਜਿਵੇਂ ਵੀ ਉਹ ਅਹ, ਡਿਊਟੀ ਲਾਉਣਗੇ, ਅਸੀਂ ਹੋਰ ਇਸ ਪ੍ਰਦਰਸ਼ਨ ਨੂੰ ਤੇਜ਼ ਕਰਾਂਗੇ।
ਕਿਹੜੇ ਕਿਹੜੇ ਲੀਡਰਾਂ ਦੇ ਵਿੱਚ ਸ਼ਾਮਲ ਹੋਏ ਨੇ ਵਰਕਰ, ਕਿੱਥੋਂ ਕਿੱਥੋਂ ਆਏ ਨੇ ਸਰ?
ਇਹ ਪੂਰੇ ਜ਼ਿਲ੍ਹੇ ਦੀ ਜਿਹੜੀ ਲੀਡਰਸ਼ਿਪ ਆਈ ਹੈ ਔਰ ਵਰਕਰ ਸਾਹਿਬਾਨ ਆਏ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇਹ ਪੂਰੇ ਜ਼ਿਲ੍ਹੇ ਲੈਵਲ ਦਾ ਸਾਡਾ ਜਿਹੜਾ
ਰੂਟ ਪਲਾਨ ਕੀ ਬਣਾਇਆ ਤੁਸੀਂ, ਕਿੱਥੋਂ ਕਿਹੜੇ ਕਿਹੜੇ ਪਾਸੋਂ ਜਾਓਗੇ?
ਅਸੀਂ ਇੱਥੋਂ ਸ਼ਾਸਤਰੀ ਚੌਂਕ ਚੌਂਕ ਤੋਂ ਸਿੱਧਾ ਅਸੀਂ ਡੀਸੀ ਆਫਿਸ ਜਾਵਾਂਗੇ। ਡੀਸੀ ਆਫਿਸ ਜਿਹੜਾ ਉਹਨਾਂ ਨੂੰ
ਸਾਰੇ ਸ਼ਹਿਰ ਤੋਂ ਬਾਜ਼ਾਰ ਚ ਹੁੰਦੇ?
ਬਾਜ਼ਾਰ ਦੇ ਉੱਤੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।